ਓਨਟਾਰੀਓ ਸੂਬੇ ਦੇ 20 ਮੇਅਰ, ਜਿਨ੍ਹਾਂ ਦੇ ਵਿੱਚ ਇੱਕ ਡਿਪਟੀ ਮੇਅਰ ਤੇ ਇੱਕ ਕਾਉਂਟੀ ਵਾਰਡਨ ਵੀ ਸ਼ਾਮਲ ਹੈ, ਉਹਨਾਂ ਸਭ ਨੇ ਮਿਲ ਕੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੂੰ ਇੱਕ ਚਿੱਠੀ ਲਿਖੀ ਹੈ। ਇਸ ਚਿੱਠੀ ਦੇ ਵਿੱਚ ਉਹਨਾਂ ਕਿਹਾ ਹੈ ਕਿ ਸੂਬੇ ਨੂੰ ਆਟੋਮੇਟਿਡ ਸਪੀਡ ਇਨਫੋਰਸਮੈਂਟ ਕੈਮਰਾਜ਼ ਖਾਸ ਤੌਰ ਦੇ ਉੱਤੇ ਸਕੂਲ ਜ਼ੋਨਸ ਦੇ ਵਿੱਚ ਬੈਨ ਨਹੀਂ ਕਰਨੇ ਚਾਹੀਦੇ। ਇੱਥੇ ਜ਼ਿਕਰਯੋਗ ਹੈ ਕਿ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕੁਝ ਦਿਨ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਉਹ ਬੈਨ ਲਾਉਣਗੇ ਉਹਨਾਂ ਕੈਮਰਾਜ਼ ਦੇ ਉੱਤੇ ਜੋ ਕਿ ਸਪੀਡ ਕੈਮਰਾਜ਼ ਵੱਖੋ-ਵੱਖ ਥਾਵਾਂ ਦੇ ਉੱਤੇ, ਸੜਕਾਂ ਦੇ ਉੱਤੇ ਲੱਗੇ ਹੋਏ ਨੇ, ਜਿਸ ਨੂੰ ਸਿਰਫ ਪੈਸੇ ਬਣਾਉਣ ਦਾ ਇੱਕ ਜ਼ਰੀਆ ਦੱਸਦੇ ਹੋਏ ਡਗ ਫੋਰਡ ਦੇ ਵੱਲੋਂ ਇਹਨਾਂ ਕੈਮਰਿਆਂ ਨੂੰ ਹਟਾਉਣ ਦੀ ਗੱਲ ਕਹੀ ਗਈ। ਪਰ ਵੱਡੀ ਗਿਣਤੀ ਸ਼ਹਿਰਾਂ ਦਾ ਕਹਿਣਾ ਹੈ ਕਿ ਇਹ ਕੈਮਰੇ ਉਹਨਾਂ ਦੇ ਲਈ ਲਾਹੇਵੰਦ ਨੇ। ਇਸ ਮੌਕੇ ਵੱਖੋ-ਵੱਖ ਸ਼ਹਿਰਾਂ ਤੋਂ Mayors ਦੇ ਵੱਲੋਂ ਚਿੱਠੀ ਭੇਜੀ ਗਈ ਹੈ, ਜੋ ਉਸ ਵਿੱਚ ਉਹਨਾਂ ਨੇ ਡਗ ਫੋਰਡ ਤੇ ਨਾਲ ਹੀ ਟਰਾਂਸਪੋਰਟ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਜੇਕਰ ਬੈਨ ਲਾਉਣਾ ਹੀ ਹੈ ਤਾਂ ਸ਼ਹਿਰਾਂ ਦੇ ਇਹਨਾਂ ਦੇ ਉੱਤੇ ਲੱਗੇ ਹੋਏ ਖਰਚ ਨੂੰ ਵਾਪਸ ਕੀਤਾ ਜਾਵੇ। ਇਹ ਖਰਚੇ ਜਿਵੇਂ ਕਿ ਪੁਲਿਸਿੰਗ, ਸਟਾਫ, ਸਰਵੇਲੈਂਸ ਤੇ ਪਬਲਿਕ ਸੇਫਟੀ ਪ੍ਰੋਗਰਾਮਸ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਸਪੀਡ ਕੈਮਰਾ ਰੈਵਨਿਊ ਦੇ ਨਾਲ ਕਵਰ ਕੀਤਾ ਗਿਆ ਸੀ। ਯਾਨੀ ਕਿ ਸਪੀਡ ਕੈਮਰਾਜ਼ ਜਿਹੜੇ ਵਾਹਨਾਂ ਨੂੰ ਕਾਬੂ ਕਰਦੇ ਨੇ ਰਫ਼ਤਾਰ ਦੀ ਸੀਮਾ ਦੀ ਉਲੰਘਣਾ ਕਰਦੇ ਹੋਏ, ਤੇ ਜਦੋਂ ਡਰਾਈਵਰ ਨੂੰ ਜੁਰਮਾਨਾ ਕੀਤਾ ਜਾਂਦਾ ਹੈ, ਉਹਨਾਂ ਜੁਰਮਾਨਿਆਂ ਦੇ ਨਾਲ ਸ਼ਹਿਰਾਂ ਦੇ ਵੱਲੋਂ ਜਿਹੜੇ ਖਰਚੇ ਪੂਰੇ ਕੀਤੇ ਜਾਂਦੇ ਨੇ, ਉਹਨਾਂ ਖਰਚਿਆਂ ਦੀ ਮੰਗ ਹੁਣ ਸੂਬਾ ਸਰਕਾਰ ਤੋਂ ਕੀਤੀ ਜਾਣ ਲੱਗੀ ਹੈ ਕਿ ਜੇਕਰ ਸਪੀਡ ਕੈਮਰਾਜ਼ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਚਿੱਠੀ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਉਹ ਵੱਖ-ਵੱਖ ਮਸ਼ਵਰੇ ਦਿੰਦੇ ਨੇ, ਜਿਸ ਵਿੱਚ ਇਹ ਹੈ ਕਿ ਪਹਿਲੀ ਵਾਰ ਗਲਤੀ ਕੀਤੇ ਜਾਣ ਦੇ ਉੱਤੇ ਸਿਰਫ ਚੇਤਾਵਨੀ ਭਰੀ ਟਿਕਟ ਦਿੱਤੀ ਜਾਵੇ, ਕੈਮਰਾਜ਼ ਸਿਰਫ ਸਕੂਲ ਤੇ ਨਾਲ ਹੀ ਕਮਿਊਨਿਟੀ ਯੂਜ਼ ਆਵਰਸ ਦੇ ਵਿੱਚ ਹੀ ਚੱਲਣ, ਸਪੀਡ ਥ੍ਰੈਸ਼ਹੋਲਡ ਉੱਪਰ ਹੀ ਟਿਕਟ ਜਾਰੀ ਹੋਵੇ, ਪਹਿਲੀ ਟਿਕਟ ਤੋਂ ਬਾਅਦ 7 ਦਿਨ ਦੇ ਲਈ ਵਾਧੂ ਜੁਰਮਾਨਾ ਨਾ ਹੋਵੇ। ਬਰਲਿੰਗਟਨ ਦੀ ਮੇਅਰ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਹੀ ਸੈਂਕੜੇ ਹਜ਼ਾਰਾਂ ਡਾਲਰ ਕੈਮਰਾਜ਼ ਦੇ ਉੱਤੇ ਖਰਚੇ ਨੇ, ਪਰ ਹੁਣ ਇਸ ਦਾ ਉਹਨਾਂ ਨੂੰ ਮੁੜ ਤੋਂ ਕੋਈ ਕਮਾਈ ਨਹੀਂ ਹੋਈ। ਉਹਨਾਂ ਅਪੀਲ ਕੀਤੀ ਹੈ ਕਿ ਇਹ ਚਿੱਠੀ SOS ਦੀ ਤਰ੍ਹਾਂ ਦੇਖੀ ਜਾਵੇ, ਸੇਵ ਆਰ ਸਕੂਲ ਕਿਡਸ। ਇਸ ਦੇ ਉੱਤੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਸਪੀਡ ਕੈਮਰਾਜ਼ ਟੈਕਸ ਗ੍ਰੈਬ ਨੇ ਤੇ ਇਹ ਕੋਈ ਫਾਇਦੇਮੰਦ ਨਹੀਂ ਨੇ, ਜਿਨ੍ਹਾਂ ਕਿਹਾ ਕਿ ਸੂਬਾ ਸਪੀਡ ਬੰਪਸ, ਰਾਊਂਡਅਬਾਊਟਸ ਤੇ ਨਾਲ ਹੀ ਰੇਜ਼ਡ ਕ੍ਰਾਸਵਾਕਸ ਵਰਗੀਆਂ ਟ੍ਰੈਫਿਕ ਨੂੰ ਹੌਲੀ ਕਰਨ ਵਾਸਤੇ ਵੱਖੋ-ਵੱਖ ਰਣਨੀਤੀਆਂ ਦੇ ਉੱਤੇ ਕੰਮ ਕਰ ਸਕਦਾ ਹੈ, ਜਿਸ ਦੇ ਲਈ ਨਵਾਂ ਫੰਡ ਬਣਾਇਆ ਜਾਵੇਗਾ। ਪਰ ਸਿੱਖ ਕਿਡਜ਼ ਹਸਪੀਟਲ ਤੇ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੀ ਜੁਲਾਈ 2025 ਦੀ ਰਿਪੋਰਟ ਦੱਸਦੀ ਹੈ ਕਿ ਜੋ ਇਹ ਸਪੀਡ ਕੈਮਰਾਜ਼ ਨੇ, ਇਹਨਾਂ ਦੇ ਨਾਲ 250 ਸਕੂਲ ਜ਼ੋਨਸ ਦੇ ਵਿੱਚ ਸਪੀਡ ਰਫ਼ਤਾਰ ਦੀ ਉਲੰਘਣਾ ਕਰਦੇ ਸਨ, ਜੋ 45% ਤੱਕ ਇਹ ਪਹਿਲਾਂ ਨਾਲੋਂ ਘੱਟ ਹੋਇਆ ਹੈ। ਤੇ ਵੱਖੋ-ਵੱਖ ਸ਼ਹਿਰਾਂ ਦੇ ਆਗੂਆਂ ਦਾ ਕਹਿਣਾ ਹੈ ਕਿ ਇਹ ਸਿਰਫ ਅੰਕੜੇ ਨਹੀਂ ਨੇ, ਸਗੋਂ ਇਹ ਵੀ ਹੈ ਕਿ ਇਸ ਦੇ ਨਾਲ ਹਾਦਸੇ ਘੱਟ ਹੋਏ ਨੇ, ਹੋਰ ਮੌਤਾਂ ਦੀ ਗਿਣਤੀ ਹੈ ਜੋ ਉਹ ਘੱਟ ਹੋਈ ਹੈ, ਜ਼ਖਮੀ ਹੋਣ ਵਾਲਿਆਂ ਦੀ ਗਿਣਤੀ ਘੱਟ ਹੋਈ ਹੈ ਤੇ ਮਾਪਿਆਂ ਦੇ ਵਾਸਤੇ ਬੱਚਿਆਂ ਦੀ ਸੁਰੱਖਿਆ ਦੇ ਵਾਸਤੇ ਭਰੋਸਾ ਵਧਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦੇ ਉੱਤੇ ਅੱਗੇ ਕੋਈ ਫੈਸਲਾ ਸਰਕਾਰ ਦੇ ਵੱਲੋਂ ਲਿਆ ਜਾਂਦਾ ਹੈ ਜਾਂ ਨਹੀਂ।